ਜੀ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਖੜ੍ਹੇ ਹਾਂ ਵੀਰੇ ਪਿੰਡ ਅਮਲਾ ਸਿੰਘ ਵਾਲੇ, ਜਾਣੀ ਕਿ ਮੇਰੇ ਪਿੰਡ ਆ, ਜਿੱਥੇ ਬੰਦੇ ਨੇ ਬਾਈ ਇੱਕ ਗਾਈ ਤੋਂ ਪੂਰੇ ਮਤਲਬ ਵਧੀਆ ਫਾਰਮ ਤਿਆਰ ਕਰਿਆ ਹੈਗਾ, ਗਾਈਆਂ ਦਾ ਫਾਰਮ। ਬੰਦਾ ਵੀਰੇ ਇੰਨਾ ਕੁ ਮਿਹਨਤੀ ਆ ਨਾ ਵੀ ਇੱਕ ਗਾਈ ਤੋਂ ਐਡਾ ਵੱਡਾ ਜੁਗਾੜ ਕਰਨਾ, ਤੁਹਾਨੂੰ ਪਤਾ ਨਾ ਵੀ ਕਿੰਨੀ ਮਿਹਨਤ ਭਾਲਦਾ। ਇੰਨਾ ਮਿਹਨਤੀ ਬੰਦਾ। ਦੇਖੋ ਆਹ ਉਹਦਾ ਮਕਾਨ ਦਿਖਾਉਣਾ, ਦੇਖੋ ਖੜੇ ਨੇ ਜੱਟ ਦੀ ਟੌਪ ਦੀ ਕੋਠੀ। ਜਦੋਂ ਕੋਠੀ ਬਣਾਈ ਆ ਬਾਈ ਬੰਦੇ ਨੇ, ਪਰਮਾਤਮਾ ਦੇ ਜਿਵੇਂ ਕਹਿੰਦੇ ਨੇ ਦੁੱਖ ਤਕਲੀਫ ਹੈ ਨਾ ਕਰਮਾਂ 'ਚ ਹੁੰਦੀ ਆ, ਅਤੇ ਬੰਦਾ ਤਾਂ ਤੋਂ ਡਿੱਗ ਪਿਆ ਬਾਈ ਸਿੰਗਲ ਮੰਜ਼ਿਲ ਤੋਂ, ਕੈਰੀ ਤੋਂ ਲੱਤ ਟੁੱਟ ਗਈ ਸੀ ਬਾਈ, ਤੁਰਨਾ ਮੁਸ਼ਕਲ ਹੋ ਗਿਆ ਸੀ। ਫੇਰ ਵੀ ਬੰਦੇ ਨੇ ਸੀ ਨਹੀਂ ਕੀਤੀ ਹੈਗੀ, ਫੇਰ ਵੀ ਮਿਹਨਤ ਜਾਰੀ ਰੱਖੀ। ਪਰਮਾਤਮਾ ਨੇ ਚਲੋ ਵਧੀਆ ਹੁਣ ਤੁਰਨ ਫਿਰਨ ਲੱਗਦਾ ਵਿਚਾਰਾ, ਠੀਕ ਆ ਹੁਣ। ਅਤੇ ਬਾਈ ਬੰਦੇ ਨੇ ਇੰਨੀ ਕੁ ਮਿਹਨਤ ਕੀਤੀ ਉਹਨੇ ਨਾ ਕਿ ਅੱਜ ਤੁਹਾਨੂੰ ਬਾਕੀ ਉਹਦੇ ਨਾਲ ਗੱਲਬਾਤ ਵੀ ਕਰਵਾਵਾਂਗੇ। ਆਹ ਮਸ਼ੀਨ ਲਾਈ ਵੀ ਆ ਨਾ ਵੀਰੇ, ਜਿਵੇਂ ਆਪਣੇ ਫਾਰਮ ਦੇ ਵਿੱਚ ਗਾਈਆਂ ਦੀ ਧਾਰਾਂ ਚੋਂਦੇ ਨੇ, ਆਹ ਮਸ਼ੀਨ ਲੱਖ 1.5 ਲੱਖ ਦੀ ਤਕਰੀਬਨ ਹੁੰਦੀ ਹੈ ਇਹ। ਅਤੇ ਕੁਛ ਗਾਈਆਂ ਕੁਛ ਉੱਧਰ ਖੜ੍ਹੇ ਨੇ, ਮਤਲਬ ਇੱਕ ਗਾਈ ਤੋਂ ਬਾਈ ਇੰਨਾ ਉਹਨੇ ਕੰਮ ਚੱਕਿਆ ਬੰਦੇ ਨੇ। ਕਰਵਾਉਂਦੇ ਆਪਾਂ ਗੱਲਬਾਤ ਉਹਦੇ ਨਾਲ ਤੁਹਾਡੇ ਨਾਲ। ਅਤੇ ਆਹ ਉਹਦਾ ਮਕਾਨ ਹੈਗਾ, ਆਹ ਖੜ੍ਹਾ ਟਰੈਕਟਰ 855। ਆਜੋ ਕਰਵਾਉਂਦੇ ਹਾਂ ਗੱਲਬਾਤ ਆਪਾਂ। ਆਹ ਕੋਠੀ ਆ ਬਾਈ, ਇੱਥੋਂ ਡਿੱਗ ਪਿਆ ਸੀ ਵਿਚਾਰਾ ਉਹ, ਫੇਰ ਵੀ ਬੰਦੇ ਨੇ ਸੀ ਨਹੀਂ ਕੀਤੀ, ਪੂਰੀ ਮਤਲਬ ਮਿਹਨਤ ਕਰਕੇ ਠੀਕ ਠਾਕ ਚਲੋ ਪੈਸਿਆਂ ਦੇ ਬਰਾਬਰ ਤਾਂ ਘਰਦਿਆਂ ਨੇ ਤੋਲ ਤਾ ਵੀ ਮਤਲਬ ਆਪਣਾ ਬੱਚਾ ਠੀਕ ਠਾਕ ਹੋ ਜਾਣਾ, ਤੁਰਨ ਫਿਰਨ ਲੱਗ ਜੇ। ਚਲੋ ਵਾਹਿਗੁਰੂ ਨੇ ਮਿਹਰ ਕੀਤੀ ਆ, ਹੁਣ ਵਧੀਆ ਤੁਰਦਾ ਫਿਰਦਾ ਗਾ। ਅਤੇ ਦਿਖਾਉਂਦੇ ਹਾਂ, ਕਰਾਉਂਦੇ ਹਾਂ ਗੱਲਬਾਤ ਬਾਈ ਤੁਹਾਨੂੰ ਤੁਹਾਡੀ। ਆਹ ਸੀ ਬਾਈ ਦੂਜੀਆਂ ਗਾਵਾਂ ਇੱਧਰ ਆ, ਪਹਾਰੇ ਲਾਏ ਵੇ ਨੇ। ਬੰਦਾ ਪੂਰਾ ਬਾਈ ਇੰਨਾ ਕੁ ਮਿਹਨਤੀ ਆ, ਤੁਹਾਨੂੰ ਦੱਸਿਆ ਬਹੁਤ ਜ਼ਿਆਦਾ ਮਿਹਨਤ ਕੀਤੀ ਬੰਦੇ ਨੇ। ਆਹ ਦੇਖੋ ਉਹ ਸਾਹਮਣੇ ਮੱਝਾਂ ਰੱਖੀਆਂ ਹੋਈਆਂ ਨੇ, ਆਹ ਪਿੰਜਰੇ ਦੇ ਵਿੱਚ ਬੱਸੀ ਰੱਖੀ ਵੀ ਹੈਗੀ। ਅਤੇ ਇੰਨਾ ਕਹਿੰਦਾ ਬਾਈ ਆਪਾਂ ਗਾਹਾਂ ਨੂੰ ਮਿਹਨਤ ਕਰਨੀ ਹੈਗੀ। ਅਤੇ ਸਾਰੇ ਦੇ ਵਿੱਚ ਮਤਲਬ ਜਿਹੜੀ ਆਪਣਾ ਇੱਧਰਲੇ ਪਾਸੇ ਆਹ ਜਗ੍ਹਾ ਦੀ ਵੀ ਇੱਥੋਂ ਵਿਹਲੀ, ਇਹਦੇ ਵਿੱਚ ਕਹਿੰਦਾ ਗਾਈਆਂ ਗਾਈਆਂ ਕਰਦੇ ਨੇ, ਫਾਰਮ ਬਣਾਉਣਾ ਪੂਰਾ। ਠੀਕ ਆ ਬਾਈ, ਜਿਵੇਂ ਕਹਿੰਦੇ ਹੁੰਦੇ ਹੌਸਲਾ ਹੋਣਾ ਚਾਹੀਦਾ ਬੰਦੇ ਦਾ, ਕੰਮ ਕੋਈ ਵੀ ਆ ਅਤੇ ਬੰਦੇ ਦੇ ਮੂਹਰੇ ਮਤਲਬ ਨੱਚਦਾ ਹੈ ਨਾ। ਅਤੇ ਕਰਵਾਉਂਦੇ ਨੇ ਬਾਈ ਨਾਲ ਗੱਲਬਾਤ। ਹਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਵੀਰੇ?
ਬਹੁਤ ਵਧੀਆ ਬਾਈ।
ਅਤੇ ਵੀਰੇ ਮਤਲਬ ਤੁਹਾਨੂੰ ਜਿਵੇਂ ਆਹ ਛੋਟੀ ਬੱਚੀ ਹੋ ਗਈ, ਇਹ ਨਸਲ ਕਿਹੜੀ ਆ ਆਹ?
ਇਹ ਜਰਮਨ ਬੁੱਲ ਦੀ ਹੈ ਬਾਈ, 40 128 ਦੀ।
ਜਰਮਨ ਆ?
ਜਰਮਨ ਦੇ ਬੁੱਲ ਦੀ ਆ, 40 128 ਦੀ। ਆਹ ਵੀਰੇ।
ਠੀਕ ਆ, ਠੀਕ ਆ, ਠੀਕ ਆ ਵੀਰੇ। ਪਿੰਜਰੇ ਦੇ ਵਿੱਚ ਮਤਲਬ ਕਿਉਂ ਤਾੜੀ ਵੀ ਹੈ?
ਇਹਨਾਂ ਨੂੰ 3 ਮਹੀਨੇ ਰੱਖਣਾ ਪੈਂਦਾ ਯਾਰ, ਵੀ ਫੀਡ ਨਾ ਘਟੇ ਇਹਦਾ।
ਅੱਛਾ।
ਵੀ ਜਦੋਂ ਆਪਾਂ ਬਾਹਰ ਛੱਡ ਦਿੰਦੇ ਖੁੱਲੀ ਆ, ਭਾਜੀ ਨੱਠ ਆਪਣਾ ਹੁੰਦਾ ਵੀ ਆਪਾਂ ਵੀ ਆਪਣੀ ਬੱਚੀ ਜੰਮਦੀ ਉਹਦੇ ਨਾਲ ਹਾਂ ਵੀ ਖਤਮ।
ਹਾਂ, ਵੀ ਐਨਰਜੀ ਨਾ ਖਤਮ ਹੋਵੇ ਦੀ। ਠੀਕ ਆ, ਠੀਕ ਆ, ਠੀਕ ਆ।
ਬਾ ਫੀਡ ਰੱਖੋ ਦੇ ਸਾਹਮਣੇ ਆ।
ਹਾਂ।
ਨਾਲ ਪਾਣੀ ਇਹਦੇ 24 ਘੰਟੇ। ਹੁਣ ਦੁੱਧ ਇਹਦਾ ਬੰਦ ਹੋ ਗਿਆ ਇਹਦਾ ਹੁਣ।
ਅੱਛਾ, ਇਹ ਦੁੱਧ ਬੰਦ ਆ, ਹੁਣ ਫੀਡ ਤੇ ਚੱਲਦੀ ਆ।
ਫੀਡ ਦੇ ਬਾਅਦ ਸੁੱਕੀ ਤੂੜੀ ਤੂੜੀ ਜੀ ਜਿਉਂ ਜਿਉਂ ਖਾਈ ਜਾਊਗੀ।
ਠੀਕ, ਠੀਕ ਆ। ਅਤੇ ਇਹ 6 ਮਹੀਨੇ ਦੇ ਵੀਰੇ, ਮਤਲਬ ਜਦੋਂ ਕਿੰਨੇ ਟਾਈਮ ਦੇ ਹੋ ਗਏ ਮਤਲਬ ਨਵੇਂ ਦੁੱਧ ਜਿਵੇਂ ਆਪਾਂ ਟੀਕਾ ਭਰਾਉਣਾ ਤੁਸੀਂ?
ਹਾਂ, 6 ਮਹੀਨੇ ਦੀ ਹੋਊ।
ਉਹਦੇ ਵਿੱਚ ਫਾਰਮ ਵਾਲੇ ਧੱਕਾ ਕਰੀ ਤੇ ਫੀਡ ਛੇ ਦੀ ਕੋਈ 9-9, 10-10 ਮਹੀਨੇ ਭਰਾ ਦਾ ਟੀਕਾ।
ਹਾਂ।
ਮੈਂ 1.5 ਕੁ ਸਾਲ ਦੀ ਬੱਚੀ ਦੇ ਭਰਾਉਣਾ, ਆਪਾਂ ਕੁਦਰਤ ਦੇ ਹਿਸਾਬ ਨਾਲ ਲਾਉਣੇ, ਧੱਕਾ ਨਹੀਂ ਕਰਦੇ ਹੈਗੇ।
ਠੀਕ ਆ, ਠੀਕ ਆ।
ਤੇ 1.5 ਕੁ ਸਾਲ ਦੀ ਭਰਾਇਆ ਦਾ 14-15 ਮਹੀਨੇ ਉਹ ਬੱਚੇ ਬੈਠੇ ਤੂੰ ਦੇਖ ਕੇ ਆਇਆ।
ਹੂੰ। ਠੀਕ ਆ।
ਉਹ ਆਪਣੇ ਉਹਨਾਂ ਦੋ ਗੱਭਣਾਂ ਨੇ ਜੋ ਉਧਰ ਬੈਠੇ ਨੇ ਆਪਣੇ।
ਹਾਂ ਹਾਂ। ਠੀਕ ਆ ਬਾਈ। ਆ ਪਹਾਰੇ ਪੂਰੇ ਲਾਏ ਪੂਰਾ, ਮਤਲਬ ਤੁਸੀਂ ਦੇਖ ਰੇਖ ਕਰਦੇ ਹੋ ਪੂਰੀ, ਹੈਂ?
ਹੋਰ ਬਈ ਨਾ ਇਹਨਾਂ ਛੇਤੀ ਫਿਰਦੇ ਆਪਾਂ ਹੈਂ।
ਠੀਕ ਆ। ਜਿਵੇਂ ਬਾਈ ਤੁਹਾਨੂੰ ਇਹਨਾਂ ਦੇ ਸਿਰ 'ਤੇ ਹੌਸਲੇ ਨੇ, ਹਨਾ?
ਹਾਂ ਬਈ।
ਜਿਵੇਂ ਕਹਿੰਦੇ ਨੇ ਮਤਲਬ ਆਪਣੇ ਜੱਟ ਦੇ ਜ਼ਮੀਨ ਦੀ, ਤੇ ਉਹਨਾਂ ਨਾਲ ਇਹਨਾਂ ਨਾਲ ਵੀ ਪੁੱਤਾਂ ਵਾਂਗੂ ਪਿਆਰ ਤੁਹਾਡਾ।
ਹੁਣ ਤੂੰ ਐਂ ਹਿਸਾਬ ਲਾ ਲਾ ਯਾਰ, ਤੂੰ ਆਦਾ ਖਰਚਾ ਲੈ ਲਾ ਆਪਣੀ ਫੀਡ ਗੱਲ ਲੈ 10 ਕਿਹੜਾ ਬਸ 70-80 ਹਜ਼ਾਰ ਦੀ ਮਹੀਨੇ ਦੀ ਫੀਡ ਲੱਗ ਜਾਂਦੀ ਆ ਹੈ।
ਹੂੰ। ਹਾਂ ਬਾਈ। ਠੀਕ ਆ।
ਬਾਕੀ ਤੈਨੂੰ ਆਪਣਾ ਲੋਨ ਵੀ ਕਰਾਇਆ ਹੈਗਾ।
ਠੀਕ ਆ।
40-50 ਹਜ਼ਾਰ ਕਿੱਥੋਂ ਹੀ ਭਰਦਾ ਮਹੀਨੇ ਦਾ।
ਠੀਕ ਆ। ਇਹਨਾਂ ਦੇ ਸਿਰ 'ਤੇ ਚੱਲਦਾ ਕੰਮ।
ਇਹਨਾਂ ਸਿਰ ਤੇ ਬਈ।
ਠੀਕ ਆ।
1.5 ਲੱਖ 2 ਲੱਖ ਮਹੀਨੇ ਮੂੰ ਯਾਰ ਵੀ ਚੱਲ ਜਾਣਾ ਮੈਨੂੰ। ਲੱਖ ਰੁਪਏ ਆਪਣਾ ਲਾ ਯਾਰ ਜਿਵੇਂ 10 ਰੁਪਏ।
ਠੀਕ।
ਠੀਕ ਆ।
ਠੀਕ।